ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਫੇਰ ਲੈ ਕੇ ਨਵੇਂ ਟੌਪਿਕ ਤੇ ਵੀਡੀਓ, ਭੈਣਾਂ ਲਈ ਖਾਸ ਵੀਡੀਓ ਹੈ ਇਹ। ਤੇ ਭੈਣਾਂ ਇਹ ਵੀਡੀਓ ਜ਼ਰੂਰ ਦੇਖਣ ਜੀ ਤੇ ਐਂਡ ਤੱਕ ਵੀਡੀਓ ਨਾਲ ਬਣੇ ਰਹਿਣਾ। ਤੇ ਅੱਜ ਆਪਾਂ ਲੈ ਕੇ ਆਏ ਜਿਵੇਂ ਕਿ ਆਟਾ ਗੁੰਨਣਾ ਹੁੰਦਾ ਜੀ ਗਰਮੀ ਦੇ ਵਿੱਚ, ਤੇ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ ਜੀ। ਤੇ ਆਪਾਂ ਇਹ ਵੀਡੀਓ ਲੈ ਕੇ ਆਏ ਜੀ, ਜਿਵੇਂ ਕਿ ਵਾਰ-ਵਾਰ ਰਸੋਈ ਦੇ ਵਿੱਚ ਵੀ ਕੰਮ ਕਰਨਾ ਔਖਾ ਹੋ ਜਾਂਦਾ, ਆਟਾ ਵਗੈਰਾ ਗੁੰਨਣਾ ਤੇ ਬਹੁਤ ਔਖਾ ਹੋ ਜਾਂਦਾ ਜੀ ਗਰਮੀ ਦੇ ਵਿੱਚ। ਤੇ ਕਈ ਭੈਣਾਂ ਜੀ ਜਿਵੇਂ ਦੋ ਤਿੰਨ ਡੰਗ ਦਾ ਆਟਾ ਗੁੰਨ ਕੇ ਰੱਖ ਦਿੰਦਾ ਇਕੱਠਾ, ਜਿਵੇਂ ਸਵੇਰ ਦਾ, ਦੁਪਹਿਰ ਦਾ ਤੇ ਸ਼ਾਮ ਦਾ ਇੱਕੇ ਵਾਰੀ ਆਟਾ ਗੁੰਨ ਦਿੰਦੀਆਂ। ਤੇ ਕਈ ਭੈਣਾਂ ਤਾਜ਼ਾ ਆਟਾ ਗੁੰਨਦੀਆਂ ਉਹਨਾਂ ਕਿ ਜਿੰਨੀ ਕੁ ਰੋਟੀ ਲਾਉਣੀ ਹੁੰਦੀ ਆਪਾਂ ਨੇ। ਤੇ ਜਦੋਂ ਆਪਾਂ ਆਟਾ ਗੁੰਨ ਕੇ ਇਕੱਠਾ ਇਹ ਰੱਖ ਦਿੰਨੇ ਆ ਜੀ, ਤਾਂ ਇਹ ਚੋਂ ਕਈ ਵਾਰ ਖੱਟੀ ਜਿਹੀ ਸਮੈਲ ਆਉਣ ਲੱਗ ਜਾਂਦੀ ਹੈਗੀ ਤੇ ਜਾਂ ਆਟਾ ਕਾਲਾ ਜਿਹਾ ਹੋ ਜਾਂਦਾ ਹੋਰ ਹੀ ਫਰਿੱਜ 'ਚ ਰੱਖਿਆ। ਤੇ ਇਸ ਕਰਕੇ ਇਹਦਾ ਆਪਾਂ ਬਹੁਤ ਵਧੀਆ ਇਹ ਵੀਡੀਓ ਲੈ ਕੇ ਆਏ ਤੁਹਾਡੇ ਲਈ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਆਟਾ ਗੁੰਨੋਗੇ ਤਾਂ ਤੁਹਾਡਾ ਆਟਾ ਬਿਲਕੁਲ ਵੀ ਕਾਲਾ ਨਹੀਂ ਹੋਊਗਾ ਤੇ ਖੱਟੀ ਸਮੈਲ ਨਹੀਂ ਆਊਗੀ। ਤੇ ਕਈ ਵਾਰ ਅਜੀਬ ਜਿਹਾ ਆਟਾ ਹੋ ਜਾਂਦਾਗਾ ਤੇ ਉਹ ਵੀ ਨਹੀਂ ਹੋਊਗਾ। ਤੇ ਹਾਂਜੀ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਚਲੋ ਹੁਣ ਗੁੰਨਦੇ ਆਪਾਂ ਆਟਾ। ਤੇ ਇਹਦੇ ਲਈ ਆਪਾਂ ਨੇ ਆਟਾ ਛਾਣ ਕੇ ਇਹ ਲੈ ਲਿਆ ਤੇ ਹੁਣ ਆਪਾਂ ਇਹਨੂੰ ਪਾ ਲਾਂਗੇ ਵੱਡੀ ਪਰਾਂਤ ਦੇ ਵਿੱਚ। ਤੇ ਲਓ ਜੀ, ਆਟਾ ਹੁਣ ਆਪਾਂ ਪਰਾਂਤ ਦੇ ਵਿੱਚ ਗੁੰਨਾਂਗੇ, ਕਿਉਂਕਿ ਪਰਾਂਤ ਦੇ ਵਿੱਚ ਚੰਗੀ ਤਰ੍ਹਾਂ ਗੁੰਨਿਆ ਜਾਂਦਾ ਆਟਾ ਖੁੱਲੇ ਭਾਂਡੇ ਦੇ ਵਿੱਚ। ਤੇ ਇੱਧਰ ਆਪਾਂ ਲੈ ਲਿਆ ਜੀ ਪਾਣੀ, ਤੇ ਹੁਣ ਪਾਣੀ ਦੇ ਵਿੱਚ ਆਪਾਂ ਬਰਫ਼ ਦੇ ਟੁਕੜੇ ਪਾ ਲਾਂਗੇ ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਆਪਾਂ ਬਰਫ਼ ਪਾ ਲਈ ਪਾਣੀ ਦੇ ਵਿੱਚ ਤੇ ਹੁਣ ਆਪਾਂ ਇਹਦੇ ਨਾਲ ਥੋੜਾ ਥੋੜਾ ਕਰਕੇ ਤੇ ਆਟਾ ਗੁੰਨਾਂਗੇ। ਗੁੰਨ ਲਾਂਗੇ ਆਟਾ ਥੋੜਾ ਥੋੜਾ ਪਾਣੀ ਪਾ ਕੇ, ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ ਇਕੱਠਾ, ਥੋੜਾ ਥੋੜਾ ਪਾਣੀ ਪਾ ਕੇ ਆਪਾਂ ਗੁੰਨ ਲੈਣਾ ਆਟੇ ਨੂੰ। ਤੇ ਕਈ ਭੈਣਾਂ ਜੀ ਜਿਵੇਂ ਪ੍ਰਾਈਵੇਟ ਜੌਬ ਕਰਦੀਆਂ ਤੇ ਉਹਨਾਂ ਲਈ ਵੀ ਇਹ ਵਧੀਆ ਵੀਡੀਓ ਹੈਗੀ। ਤੇ ਜਿਵੇਂ ਹੋਸਟਲ ਵਗੈਰਾ ਵਾਲੀਆਂ ਹੁੰਦੀਆਂ ਕੁੜੀਆਂ, ਤੇ ਉਹਨਾਂ ਲਈ ਵੀ ਵਧੀਆ ਵੀਡੀਓ, ਕਿਉਂਕਿ ਉਹਨਾਂ ਨੇ ਜ਼ਿਆਦਾ ਟਾਈਮ ਨਹੀਂ ਹੁੰਦਾ ਉਹਨਾਂ ਕੋਲੇ ਵਾਰ-ਵਾਰ ਆਟਾ ਗੁੰਨਣ ਦਾ। ਤੇ ਇਸ ਤਰੀਕੇ ਨਾਲ ਆਟਾ ਗੁੰਨ ਕੇ ਰੱਖ ਸਕਦੀਆਂ ਇਕੱਠਾ ਤੇ ਬਿਲਕੁਲ ਵੀ ਖਰਾਬ ਨਹੀਂ ਹੋਊਗਾ ਇਹ। ਤੇ ਇਹਦੇ ਨਾਲ ਜੀ ਜੇ ਇਸ ਤਰੀਕੇ ਨਾਲ ਆਟਾ ਗੁੰਨੋਗੇ ਤਾਂ ਰੋਟੀ ਵੀ ਬਹੁਤ ਜ਼ਿਆਦਾ ਵਧੀਆ ਬਣੂਗੀ, ਫੁੱਲ ਫੁੱਲ ਕੇ ਰੋਟੀ ਬਣੂਗੀ ਤੇ ਰੋਟੀ ਨਰਮ ਵੀ ਰਹੂਗੀ ਸਾਰਾ ਦਿਨ। ਇਸ ਤਰੀਕੇ ਨਾਲ ਰੋਟੀ ਕਾਲੀ ਵੀ ਨਹੀਂ ਹੁੰਦੀ ਜੀ ਤੇ ਫੁੱਲ ਫੁੱਲ ਕੇ ਰੋਟੀ ਬਣੂਗੀ ਤੇ ਨਰਮ ਨਰਮ ਰੋਟੀ ਬਣੂਗੀ। ਤੇ ਆਪਾਂ ਇਸ ਤਰੀਕੇ ਨਾਲ ਆਟਾ ਇਕੱਠਾ ਕਰਕੇ ਸਾਰਾ ਤੇ ਉਹਨੂੰ ਮੁੱਕੀ ਦੇ ਲੈਣੀ ਆ। ਤੇ ਜੇ ਦੋਨਾਂ ਹੱਥਾਂ ਨਾਲ ਗੁੰਨਣਾ ਤਾਂ ਦੋਨਾਂ ਹੱਥਾਂ ਨਾਲ ਗੁੰਨ ਸਕਦੇ ਤੁਸੀਂ, ਜੇ ਵੱਧ ਆਟਾ ਹੋਵੇ ਤਾਂ, ਤੇ ਨਹੀਂ ਆਪਾਂ ਇੱਕ ਹੱਥ ਨਾਲ ਹੀ ਇਹਨੂੰ ਗੁੰਨ ਸਕਦੇ ਇਸ ਤਰੀਕੇ ਨਾਲ।
ਤੇ ਜੇਕਰ ਬਰਫ਼ ਵਾਲੇ ਪਾਣੀ ਨਾਲ ਆਟਾ ਗੁੰਨੋਗੇ ਜੀ, ਤੇ ਜਿਹੜਾ ਅਨਾਜ ਦੇ ਅੰਦਰਲੀ ਗਰਮੀ ਹੁੰਦੀ ਹੈ ਤੇ ਉਹ ਵੀ ਇਸ ਪਾਣੀ ਨਾਲ ਬਰਫ਼ ਵਾਲੇ ਨਾਲ ਸੈੱਟ ਹੋ ਜੂਗੀ, ਕਿਉਂਕਿ ਅਨਾਜ ਦੇ ਵਿੱਚ ਖੁਦ ਖੁਦ ਹੀ ਬਹੁਤ ਜ਼ਿਆਦਾ ਗਰਮੀ ਹੁੰਦੀ ਹੈਗੀ, ਗਰਮੈਸ਼, ਤੇ ਇਸ ਤਰੀਕੇ ਨਾਲ ਬਰਫ਼ ਵਾਲੇ ਪਾਣੀ ਨਾਲ ਉਹ ਸੈੱਟ ਹੋ ਜਾਂਦੀ ਹੈ। ਤੇ ਹੁਣ ਆਪਣਾ ਆਟਾ ਗੁੰਨ ਕੇ ਬਿਲਕੁਲ ਤਿਆਰ ਹੈ ਜੀ, ਤੇ ਇਹਨੂੰ ਆਪਾਂ ਕੱਢ ਲਾਂਗੇ ਫਿਰ ਬਰਤਨ ਦੇ ਵਿੱਚ ਇਸ ਤਰੀਕੇ ਨਾਲ। ਤੇ ਹੁਣ ਜੀ ਕਈ ਵਾਰ ਆਪਾਂ ਜਿਵੇਂ ਦਸ ਮਿੰਟ ਰੱਖਣਾ ਹੀ ਹੁੰਦਾ ਆਟਾ ਗੁੰਨ ਕੇ, ਤੇ ਇੱਧਰ ਉੱਧਰ ਦੇ ਆਪਾਂ ਕੋਈ ਹੋਰ ਕੰਮ ਕਰਨੇ ਹੁੰਦੇ ਇੰਨੇ ਟਾਈਮ 'ਚ, ਤੇ ਆਟਾ ਆਪਣਾ ਹੋਰ ਹੀ ਹੋ ਜਾਂਦਾਗਾ, ਕਿਉਂਕਿ ਜੇ ਆਪਾਂ ਤੁਰਤ ਰੋਟੀ ਬਣਾ ਦਈਏ ਆਟਾ ਗੁੰਨ ਕੇ, ਫਿਰ ਵੀ ਰੋਟੀ ਨਹੀਂ ਵਧੀਆ ਬਣਦੀ। ਤੇ ਇਸ ਲਈ ਆਪਾਂ ਦਸ ਕੁ ਮਿੰਟ ਤਾਂ ਆਟੇ ਨੂੰ ਰੈਸਟ ਦੇਣੀ ਹੁੰਦੀ ਹੈ। ਆਟੇ ਨੂੰ ਗੁੰਨ ਕੇ ਜੀ ਇਸੇ ਤਰ੍ਹਾਂ ਹੀ ਰੱਖ ਦਿੰਨੇ ਆ, ਤਾਂ ਆਟੇ ਤੇ ਹੋਰ ਹੀ ਸਿੱਕਰੀ ਜਿਹੀ ਆ ਜਾਂਦੀ ਆ, ਤੇ ਉਹ ਇਹਦੀ ਵੀ ਰੋਟੀ ਵਧੀਆ ਨਹੀਂ ਬਣਦੀ ਜੀ। ਤੇ ਇਸ ਲਈ ਜਦੋਂ ਆਪਾਂ ਨੇ ਆਟਾ ਗੁੰਨਤਾ ਤਾਂ ਇਹ ਕੰਮ ਜ਼ਰੂਰ ਕਰਨਾ, ਇੱਕ ਤੋਂ ਦੋ ਚਮਚ ਇਸ ਤਰੀਕੇ ਨਾਲ ਪਾਣੀ ਪਾ ਕੇ ਰੱਖ ਦੇਣਾ ਆਟੇ ਤੇ ਇਸ ਤਰੀਕੇ ਨਾਲ। ਤੇ ਇੰਨੇ ਆਪਾਂ ਆਟੇ ਨੂੰ ਰੈਸਟ ਤੇ ਰੱਖ ਦਾਂਗੇ ਜੀ ਦਸ ਮਿੰਟ ਲਈ, ਤੇ ਆਪਾਂ ਕੋਈ ਸਬਜ਼ੀ ਵਗੈਰਾ ਵੇਖਦੇ ਆਂ। ਲੋ ਜੀ, ਹੁਣ ਦਸ ਮਿੰਟ ਹੋ ਗਏ ਤੇ ਆਪਣਾ ਆਟਾ ਬਹੁਤ ਹੀ ਵਧੀਆ ਪਿਆਗਾ ਤੇ ਬਿਲਕੁਲ ਵੀ ਸਿੱਕਰੀ ਵਗੈਰਾ ਨਹੀਂ ਆਈ ਹੈ। ਤੇ ਤੇ ਹੁਣ ਆਪਾਂ ਇਹਨੂੰ ਪਰਾਤ 'ਚ ਕੱਢ ਕੇ ਇੱਕ ਵਾਰੀ ਦੁਬਾਰਾ ਮੁੱਕੀ ਇਹਨੂੰ ਦੇ ਲਾਂਗੇ, ਮਸਲ ਲਾਂਗੇ ਆਟੇ ਨੂੰ, ਤੇ ਫਿਰ ਬਹੁਤ ਵਧੀਆ ਰੋਟੀ ਨਰਮ ਬਣ ਜੂਗੀ ਇਸ ਤਰੀਕੇ ਨਾਲ। ਤੇ ਹੁਣ ਤੁਸੀਂ ਇੱਕ ਤੋਂ ਦੋ ਚਮਚ ਜੀ ਇਸ ਤਰੀਕੇ ਨਾਲ ਤੇਲ ਜਾਂ ਘਿਓ ਜ਼ਰੂਰ ਪਾ ਲੈਣਾ, ਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਮੁਲਾਇਮ ਰੋਟੀ ਹੋ ਜੂਗੀ। ਲੋ ਜੀ, ਹੁਣ ਆਪਾਂ ਪੇੜਾ ਕਰ ਲਿਆ ਤੇ ਹੁਣ ਤੁਹਾਨੂੰ ਰੋਟੀ ਵੇਲ ਕੇ ਤੇ ਫੁਲਾ ਕੇ ਦਿਖਾਉਣੇ ਆ। ਲੋ ਜੀ, ਹੁਣ ਰੋਟੀ ਵੇਲੀ ਗਈ ਆਪਣੀ ਤੇ ਤਵਾ ਆਪਣਾ ਹੋ ਗਿਆ ਗਰਮ, ਰੋਟੀ ਪਾ ਦਾਂਗੇ ਤੇ ਐਨ ਫੁੱਲੀ ਫੁੱਲੀ ਰੋਟੀ ਬਣੂਗੀ ਵਧੀਆ। ਰੋਟੀ ਦਾ ਹਜੇ ਆਪਾਂ ਪਾਸਾ ਨਹੀਂ ਥੱਲਾਂਗੇ। ਜਦੋਂ ਇੱਕ ਪਾਸਾ ਪੱਕ ਗਿਆ ਹੇਠਲਾ, ਤਾਂ ਉੱਪਰ ਇਸ ਤਰੀਕੇ ਨਾਲ ਇਹ ਥੋੜਾ ਥੋੜਾ ਬਰਾਊਨ ਜਿਹਾ ਹੋ ਜਾਊਗਾ, ਫਿਰ ਆਪਾਂ ਪਾਸਾ ਬਦਲ ਦਾਂਗੇ ਰੋਟੀ ਦਾ। ਇਹ ਦੇਖੋ, ਤੇ ਵੈਸੇ ਤਾਂ ਜੀ ਆਪਾਂ ਰੋਟੀ ਪੋਣੇ ਨਾਲ ਫਲਾ ਕੇ ਲਾ ਲੈਂਦੇ ਹੁੰਨੇ ਆ, ਉੱਪਰ ਉੱਪਰ ਹੀ ਤਵੇ ਤੇ ਰਾੜਦੇ ਹੁੰਨੇ ਆ, ਪਰ ਅੱਜ ਆਪਾਂ ਵੀਡੀਓ ਦੇ ਲਈ ਇਹ ਤੇ ਗੈਸ ਤੇ ਰਾੜਾਂਗੇ ਰੋਟੀ, ਤੁਹਾਨੂੰ ਫੁਲਾ ਕੇ ਦਿਖਾਵਾਂਗੇ ਰੋਟੀ ਪੂਰੀ ਗਵਾਰੇ ਵਾਂਗੂ ਫੁੱਲ ਜੂਗੀ ਇਸ ਤਰੀਕੇ ਨਾਲ। ਇਹ ਵੇਖੋ ਜੀ, ਐਨ ਫੁੱਲ ਗਈ ਰੋਟੀ ਗਵਾਰੇ ਦੀ ਤਰ੍ਹਾਂ, ਤੇ ਫੁੱਲੀਆਂ ਫੁੱਲੀਆਂ ਰੋਟੀਆਂ ਬਹੁਤ ਸੋਹਣੀਆਂ ਬਣਦੀਆਂ ਇਸ ਤਰੀਕੇ ਨਾਲ। ਤੇ ਇਹ ਵੇਖੋ ਜੀ, ਕਿੰਨੀ ਵਧੀਆ ਨਰਮ ਰੋਟੀ ਬਣੀ ਹੈ, ਇੱਕਦਮ ਐਨ ਬਿਲਕੁਲ ਨਰਮ ਰੋਟੀ ਬਣ ਜਾਂਦੀ ਹੈਗੀ। ਤੇ ਇਹੀ ਤਰੀਕਾ ਜੀ ਇਹ ਆਟਾ ਗੁੰਨਣ ਦਾ, ਤੇ ਇਸ ਤਰੀਕੇ ਨਾਲ ਆਟਾ ਜ਼ਰੂਰ ਗੁੰਨਣਾ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਆਟਾ ਗੁੰਨੋਗੇ ਤਾਂ ਸਾਰਾ ਦਿਨ ਰੋਟੀ ਨਰਮ ਰਹੂਗੀ ਜੀ, ਬਹੁਤ ਪੋਲੀ ਪੋਲੀ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ। ਉਮੀਦ ਹੈ ਕਿ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਊਗੀ। ਤੇ ਇਹ ਤਰੀਕਾ ਤੁਸੀਂ ਵੀ ਜ਼ਰੂਰ ਵਰਤ ਕੇ ਵੇਖਣਾ ਆਟਾ ਗੁੰਨਣ ਵੇਲੇ, ਤੇ ਗਰਮੀਆਂ ਦੇ ਵਿੱਚ ਹਰ ਇੱਕ ਭੈਣ ਦੇ ਇਹ ਕੰਮ ਆਉਂਦਾਗਾ। ਤੇ ਚਲੋ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਕਿਸੇ ਹੋਰ ਵੀਡੀਓ ਨਾਲ।